ਤਿਉਹਾਰਾਂ ਦੇ ਸੀਜ਼ਨ ਦੀ ਸ਼ੁਰੂਆਤ ਹੋਣ ਦੇ ਨਾਲ ਹੀ ਅੰਮ੍ਰਿਤਸਰ ਸਿਹਤ ਵਿਭਾਗ ਵੀ ਐਕਸ਼ਨ ਮੋਡ ਤੇ ਆ ਗਿਆ ਹੈ। ਸ਼ਹਿਰ ਭਰ ਵਿੱਚ ਫੂਡ ਸੇਫਟੀ ਮਹਿਕਮੇ ਵੱਲੋਂ ਖਾਣ ਪੀਣ ਦੀਆਂ ਦੁਕਾਨਾਂ ਤੇ ਤੇ ਮਠਿਆਈ ਬਣਾਉਣ ਵਾਲੀਆਂ ਦੁਕਾਨਾਂ ਤੇ ਲਗਾਤਾਰ ਰੇਡ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾ ਸਕੇ, ਜਿਹਦੇ ਚੱਲਦੇ ਸਿਹਤ ਵਿਭਾਗ ਵੱਲੋਂ ਇੱਕ ਦੁਕਾਨ ਤੇ ਇੱਕ ਸੌ ਪੈਂਹਠ ਕਿਲੋ ਨਕਲੀ ਖੋਇਆ ਜਿਹੜਾ ਬਰਾਮਦ ਕੀਤਾ, ਜਿਸ ਨੂੰ ਉਹਨਾਂ ਨੇ ਫੌਰੀ ਤੌਰ ਤੇ ਨਸ਼ਟ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਸ਼ਹਿਰ ਵਾਸੀਆਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਵਾਂਗੇ। ਇਹ ਦੁਕਾਨਦਾਰਾਂ ਨੂੰ ਵੀ ਤਾਕੀਦ ਕਰਦੇ ਹਾਂ ਕਿ ਜੇਕਰ ਕੋਈ ਵੀ ਨਕਲੀ ਮਾਲ ਵੇਚਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਗਰਮੀ ਕਰਕੇ ਜੀ, ਹੁਣ ਕੱਲ ਦੋ ਦਿਨ ਦੇ ਧੁੱਪ ਉਹਦੇ ਕਰਕੇ ਹੀ ਆ, ਕਿਉਂਕਿ ਨਾ ਫਿਰ ਘਿਓ ਛੱਡ ਦਿੰਦਾ ਨਾ।
ਪਰ ਇਹਦਾ ਤਾਂ ਟੇਸਟ ਇਹਦਾ ਤਾਂ ਟੇਸਟ ਨਹੀਂ ਰਹਿਣਾ।
ਨਹੀਂ, ਇਹ ਜਦੋਂ ਬਾਹਰ ਆਏਗਾ ਨਾ, ਆਪਣੇ ਉਹ ਅਵੇਲੇਬਲ ਹੋ ਜਾਣਾ ਤੇ ਕਿਉਂਕਿ ਇਹ ਤਾਂ ਨਾ ਗਰਮੀ ਦੇ ਕਰਕੇ ਆ, ਕਿਉਂਕਿ ਧੁੱਪ ਪੈਣਾ ਸਿੱਧੀ ਉਹਦੇ ਕਰਕੇ ਆ।
ਢੱਕ ਕੇ ਰੱਖੋ ਸਾਰਾ ਸਮਾਨ, ਠੀਕ ਹੈ?
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ।
ਸਾਰਾ A to Z ਇਹਨਾਂ ਦੇ ਸਿਰ ਤੇ ਕੈਪ ਪਵਾਓ ਸਾਰਿਆਂ ਦੇ, ਠੀਕ ਹੈ?
ਮੈਂ ਪਵਾ ਕੈਪ, ਕੋਈ ਗੱਲ ਨੀ।
ਕੈਪ ਪਾਓ ਵੀ ਸਾਰੇ ਆਪਣੇ। ਬੁਲਾਓ ਜਰਾ ਇਹਨੂੰ। ਇੱਧਰ ਆਓ ਜੀ ਤੁਸੀਂ ਵੀ। ਛੱਡ ਕੇ ਰੱਖਦੇ ਪੈ ਗਿਆ ਕੱਖ ਦੇ, ਪੈ ਗਿਆ ਨਾ ਕੱਖ। ਫਿਰ ਆਪਾਂ ਕੈਪ ਤੱਕ ਲੈ ਕੇ ਆਉਣੀ ਤੇ ਗਰਮ ਹੈ, ਤੇ ਤੇ ਆਪਾਂ ਕਵਰ ਕਰੀਏ। ਤੁਹਾਡੇ ਸਾਹਮਣੇ ਅਸੀਂ ਨਹੀਂ ਕੁਛ ਕੀਤਾ। ਆਹ ਦੇਖੋ ਕੱਖ ਪਿਆ, ਕੱਢੋ ਇਹਨੂੰ ਕੱਖ ਨੂੰ।
ਕੱਪੜਾ ਲਿਆਉਣ ਗਿਆ ਸੀ ਵੀਰੇ ਮੈਂ।
ਉਹ ਆਪ ਧਿਆਨ ਕਰੋ ਯਾਰ, ਕਵਰ ਕਰਕੇ ਰੱਖੋ, ਢੱਕ ਕੇ ਰੱਖੋ। ਕੀ ਕਰ ਰਹੇ ਹੋ ਇਦਾਂ? ਧਿਆਨ ਕਰੋ, ਕਰੋ ਕਵਰ, ਹੁਣ ਕਰੋ ਕਵਰ, ਲਿਆਓ। ਹੂੰ ਕਰੋ ਕਵਰ, ਹੁਣ ਕਰੋ।
ਵੜ ਜਾ ਅੰਦਰ।
ਇਹ ਲਿਆ ਬੈਗ।
ਚਲੋ ਦੋ।
ਚੀਜ਼ ਵਿੱਚ ਪੈ ਗਈ ਤਰੀ ਦੀ, ਤੁਸੀਂ ਆਪੇ ਕਿਉਂ ਨਹੀਂ ਕਰਦੇ?
ਤੂੰ ਵੀ ਸ਼ਾਰਟ ਕੱਢ ਲੈ ਯਾਰ।
ਇਹਨਾਂ ਦੇ ਲਈ ਨਹੀਂ ਨਹੀਂ, ਦੋ ਤਿੰਨ ਦੁਕਾਨਾਂ ਦੇ ਗੋਪਾਲ ਮੰਦਰ ਲਾਗੇ ਛਾਗੇ ਜਿਹੜੇ। ਉਹ ਕਿਉਂ? ਵੈਸੇ ਵੈਸੇ ਹੀ ਤਿਉਹਾਰਾਂ ਨੂੰ ਲੈ ਕੇ। ਨਹੀਂ।
ਜਿਹੜਾ ਅੱਜ ਰੇਡ ਕੀਤੀ ਗਈ ਹੈ, ਕਿੰਨੀਆਂ ਦੁਕਾਨਾਂ 'ਤੇ ਰੇਡ ਕੀਤੀ ਗਈ ਤੇ ਕੀ ਕੀਤਾ ਗਿਆ ਸਿਹਤ ਵਿਭਾਗ ਵੱਲੋਂ?
ਦੇਖੋ, ਸਾਡੇ ਵੱਲੋਂ ਜਿਹੜੀ ਹੈ ਦੀਵਾਲੀ ਨੂੰ ਲੈ ਕੇ ਚੈਕਿੰਗ ਕੀਤੀ ਜਾ ਰਹੀ ਹੈ ਸਾਰੀਆਂ ਦੁਕਾਨਾਂ ਤੇ, ਤੇ ਜਿੱਥੇ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਇਹਨਾਂ ਨੂੰ ਦੱਸਣ ਦੀ ਕਿ ਵੀ ਤੁਸੀਂ ਆਪਣਾ ਜਿਹੜਾ ਹੈ, ਚਾਹੇ ਪ੍ਰੋਡਕਟ ਤੁਸੀਂ ਅੱਛਾ ਬਣਾ ਰਹੇ ਹੋ, ਪ੍ਰੋਡਕਟ ਵਧੀਆ ਚੀਜ਼ਾਂ ਯੂਜ਼ ਕਰਕੇ ਬਣਾ ਰਹੇ ਹੋ, ਪਰੰਤੂ ਜਿਹੜੀ ਹਾਈਜੀਨ ਹੈ ਉਹਦਾ ਵੀ ਧਿਆਨ ਰੱਖੋ। ਸੋ ਉਹਦੇ ਮੁਤਲਕ ਇਹਨਾਂ ਨੂੰ ਦੱਸਿਆ ਗਿਆ ਹੈ ਔਰ ਨਾਲ ਹੀ ਅਸੀਂ ਇੱਥੋਂ ਮੱਠੀਆਂ ਦਾ ਸੈਂਪਲ ਲਿਆ ਗਿਆ। ਸੋ ਕਰਵਾ ਚੌਥ ਦਾ ਤਿਉਹਾਰ ਹੈ, ਤਿਉਹਾਰ ਸਭ ਲਈ ਖੁਸ਼ੀਆਂ ਭਰਿਆ ਹੈ, ਪਰੰਤੂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਉਹ ਵੀ ਜ਼ਰੂਰੀ ਹੈ।
ਜੇ ਵੇ- ਵੇਖਿਆ ਜਾਏ ਤੇ ਦੁਕਾਨਦਾਰ ਹਾਈਜੀਨ ਦਾ ਅ, ਖਿਆਲ ਨਹੀਂ ਰੱਖ ਰਹੇ। ਕੱਲ ਵੀ ਤੁਹਾਡੇ ਵੱਲੋਂ ਖੋਇਆ ਫੜਿਆ ਗਿਆ, ਹੁਣ ਤੱਕ ਕੀ ਕੀ ਰਿਕਵਰੀ ਹੋਈ ਤੇ ਹਾਈਜੀਨ ਬਾਰੇ ਕੀ ਚੇਤਾਵਨੀ ਦਿੱਤੀ ਗਈ?
ਦੇਖੋ, ਅਸੀਂ ਇੱਕ ਸੌ ਪੈਂਹਠ ਕੁਇੰਟਲ ਦੇ ਅ, ਇੱਕ ਸੌ ਪੈਂਹਠ ਕਿਲੋ, ਸੌਰੀ, ਉਹਦਾ ਖੋਇਆ ਸੀ ਫੜਿਆ ਸੀ, ਉਹਨੂੰ ਅਸੀਂ ਨਸ਼ਟ ਕਰਾਇਆ ਔਰ ਅੱਗੇ ਵੀ ਸਾਡੀਆਂ ਅ, ਜਾਰੀ ਨੇ ਰੇਡਾਂ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਨੂੰ ਬਲਕ ਦੇ ਵਿੱਚ ਮਿਲਣਗੀਆਂ, ਜਿਹੜੀਆਂ ਠੀਕ ਨਹੀਂ ਹੈ, ਉਹਨੂੰ ਤਾਂ ਅਸੀਂ ਮੌਕੇ ਤੇ ਨਸ਼ਟ ਕਰਵਾਵਾਂਗੇ। ਔਰ ਜਿਹੜੇ ਇਹ ਲੋਕ ਨੇ ਜਿਹੜੇ ਮਿਠਾਈ ਦੀਆਂ ਦੁਕਾਨਾਂ ਕਰ ਰਹੇ ਆ, ਅਸੀਂ ਇੱਥੇ ਸੁਨਿਸ਼ਚਿਤ ਇਹੀ ਕਰਨੀ ਕਿ ਹਾਈਜੀਨ ਸਹੀ ਕਰਨ ਤਾਂ ਕਿ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਖਿਲਵਾੜ ਨਾ ਹੋਵੇ।
ਸਰ, ਜ਼ਿਆਦਾਤਰ ਖਾਮੀਆਂ ਕੀ ਹੁੰਦੀਆਂ ਜ਼ਿਆਦਾਤਰ ਜਿਹੜੇ ਖਾਣ ਪੀਣ?
ਖਾਮੀਆਂ ਬਸ ਇਹੀ ਹੈ ਭਾਜੀ, ਗਾਹਕ ਦਾ ਅ, ਜੋ ਸੋ ਇਹ ਕਹਿ ਸਕਦੇ ਹੋ ਪ੍ਰੈਸ਼ਰ ਜ਼ਿਆਦਾ ਹੈ ਜਾਂ ਗਾਹਕ ਜ਼ਿਆਦਾ ਹੈ ਤਿਉਹਾਰ ਕਰਕੇ, ਸੋ ਇਹਨਾਂ ਵੱਲੋਂ ਚੀਜ਼ ਨੂੰ ਢੱਕਿਆ ਨਹੀਂ ਜਾ ਰਿਹਾ, ਸਿਰ ਤੇ ਕੈਪਸ, ਗਲਵਜ਼ ਨਹੀਂ ਪਾਏ ਜਾ ਰਹੇ। ਮੇਨ ਖਾਮੀ ਇਹੀ ਦਿਖ ਰਹੀ ਹੈ। ਉਹ ਇਹਨਾਂ ਨੂੰ ਬਾਰ-ਬਾਰ ਇਹ ਕਹਿ ਰਹੇ ਕਿ ਇਹਨਾਂ ਨੂੰ ਵੀ ਪਾ ਕੇ ਰੱਖੋ। ਇਹਦੇ ਵਿੱਚ ਦੁਕਾਨਦਾਰ ਦਾ ਹੀ ਫਾਇਦਾ ਹੈ। ਦੁਕਾਨ ਤੇ ਕਸਟਮਰ ਜੇ ਦੋ ਆ ਰਹੇ ਆ ਤੇ ਪੰਜ ਆਣਗੇ, ਉਹਨਾਂ ਨੂੰ ਉਹਨਾਂ ਦੀ ਹਾਈਜੀਨ ਉਹਨਾਂ ਨੂੰ ਹੀ ਫਾਇਦਾ ਹੈ। ਇਹਨਾਂ ਨੂੰ ਸਮਝਾ ਤੇ ਇਹੀ ਰਹੇ ਆ, ਬਾਕੀ ਨਹੀਂ ਸਮਝਦੇ ਤਾਂ ਫਿਰ
ਸਰ, ਜੇਕਰ ਕੋਈ ਖਾਮੀ ਹੁੰਦੀ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ?
ਫਿਰ ਸਾਡੇ ਵੱਲੋਂ ਨੋਟਿਸਸ ਇਸ਼ੂ ਕੀਤੇ ਜਾ ਰਹੇ ਆ ਔਰ ਨਾਲ ਦੇ ਨਾਲ ਸੈਂਪਲਿੰਗ ਕੀਤੀ ਜਾ ਰਹੀ ਹੈ।